ਹਾਂਜੀ, ਇੱਕ ਆਹ ਨਾ ਤੁਹਾਡੇ ਨਾਲ ਫੋਟੋ ਜਿਹੜੀ ਦਿਖਾ ਰਹੇ ਹਾਂ, ਸਾਰੀ ਵੀਡੀਓ ਇਹਦੇ ਸਬੰਧ ਚ ਆ। ਤੁਹਾਨੂੰ ਦੱਸਾਂਗੇ ਕਿ ਵਿਅਕਤੀ ਦੀ ਅਸਲ ਸੱਚਾਈ ਕੀ ਆ, ਕਿੰਨੀਆਂ ਕੁ ਮੱਲਾਂ ਮਾਰੀਆਂ ਇਹਨੇ, ਕਿੰਨੇ ਕੁ ਯੁੱਧ ਲੜੇ ਨੇ, ਕਿੰਨਾ ਕੁ ਦੇਸ਼ ਭਗਤ ਹੈ ਔਰ ਕਿੰਨੇ ਕੁ ਹਿੰਮਤ ਵਾਲਾ ਆ। ਇਹਦੀ ਸੱਚਾਈ ਪੂਰੀ ਤੁਹਾਨੂੰ ਦੱਸਾਂਗੇ। ਜੁੜੇ ਰਹੋ ਜੇ ਨਾਲ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਆਪਣਾ ਕਮੈਂਟ ਦੇ ਵਿੱਚ ਰਾਏ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਤੇ ਪ੍ਰੋਫਾਈਲ ਨੂੰ ਫਾਲੋ ਸਬਸਕ੍ਰਾਈਬ ਜ਼ਰੂਰ ਕਰ ਲਓ। ਇਹ ਬੰਦਾ ਜਿਹਦਾ ਨਾਂ ਮਾਪਿਆਂ ਨੇ ਸ਼ਾਇਦ ਗੌਰਵ ਆਰੀਆ ਰੱਖਿਆ ਤੇ ਉਸੇ ਨਾਲ ਪ੍ਰਚਾਰਿਆ ਜਾਂਦਾ ਸੀਗਾ, ਪੁਕਾਰਿਆ ਜਾਂਦਾ ਸੀਗਾ, ਪਰ ਅਸਲ ਵਿੱਚ ਇਹਨੂੰ ਆਪਾਂ ਗੋਬਰ ਆਰੀਆ ਕਹਿੰਦੇ ਆ, ਕਿਉਂਕਿ ਜਿਹੜਾ ਬੇਕਾਰ ਲੋਕ ਹੋਣ ਉਹਨਾਂ ਨੂੰ ਗੋਬਰ ਦੀ ਸੰਸ਼ਾ ਦਿੱਤੀ ਜਾਂਦੀ ਆ ਆਪਣੇ 'ਚ। ਤੇ ਇਹ ਗੋਬਰ ਆਰੀਆ ਆਪਣੇ ਨਾਂ ਨਾਲ ਮੇਜਰ ਲਗਾਉਂਦਾ ਔਰ ਇਹ ਅੱਜ ਕੱਲ੍ਹ ਐਂਕਰ ਸੁਸ਼ਾਂਤ ਸਿਨਹਾ ਨਾਲ ਮਿਲ ਕੇ ਭਾਰਤ ਪਾਕਿਸਤਾਨ ਦੇ ਖਿਲਾਫ ਕਾਫੀ ਭੜਕਾਊ ਬਿਆਨਬਾਜ਼ੀ ਕਰਦਾ, ਸਿੱਖਾਂ ਦੇ ਖਿਲਾਫ ਕਾਫੀ ਕੁਛ ਜ਼ਹਿਰ ਉਗਲਦਾ, ਹਰ ਗੱਲ ਦੇ ਵਿੱਚ ਟੰਗ ਅੜਾਉਂਦਾ ਔਰ ਆਪਣੇ ਆਪ ਨੂੰ ਡਿਫੈਂਸ ਐਕਸਪਰਟ ਕਰਕੇ ਸਾਬਤ ਕਰਨਾ ਚਾਹੁੰਦਾ। ਇਹਨੇ ਬਹੁਤ ਸਾਰੀਆਂ ਮਲਟੀਨੈਸ਼ਨਲ ਕੰਪਨੀਆਂ 'ਚ ਪਹਿਲੇ ਕੰਮ ਕੀਤਾ ਵਾ। ਇਹ ਅਸਲ 'ਚ 1994 'ਚ ਕੁਮਾਊਂ ਰੈਜੀਮੈਂਟ 17 ਕੁਮਾਊਂ ਰੈਜੀਮੈਂਟ ਦੇ ਵਿੱਚ ਬਤੌਰ ਸੈਕੰਡ ਲੈਫਟੀਨੈਂਟ ਭਰਤੀ ਹੋਇਆ ਸੀ। ਇਹ 1994 ਦੇ ਵਿੱਚ 17 ਕੁਮਾਊਂ ਰੈਜੀਮੈਂਟ ਦੇ ਵਿੱਚ ਇਹ ਸੈਕੰਡ ਲੈਫਟੀਨੈਂਟ ਦੇ ਰੂਪ ਦੇ ਵਿੱਚ ਨਿਯੁਕਤ ਹੋਇਆ ਸੀਗਾ ਫੌਜ 'ਚ। ਤੇ 1999 'ਚ ਤੁਹਾਨੂੰ ਪਤਾ ਕਿ ਕਾਰਗਿਲ ਹੋਇਆ ਸੀ ਤੇ ਇਹਨੂੰ ਜਦੋਂ ਹੀ ਪਤਾ ਲੱਗਾ ਕਾਰਗਿਲ ਹੋਣ ਲੱਗਾ ਵਾ, ਇਹ ਉਹ ਤੋਂ ਪਹਿਲਾਂ ਹੀ ਰਿਟਾਇਰਮੈਂਟ ਲੈ ਕੇ ਬੈਠ ਗਿਆ। ਹੁਣ ਤੁਸੀਂ ਦੇਖ ਲਓ ਕਿ ਨੌਕਰੀ ਇਹਦੀ ਕਿੰਨੀ ਆ, 5 ਕੁ ਸਾਲ। 5 ਸਾਲਾਂ 'ਚ ਡਿਫੈਂਸ ਐਕਸਪਰਟ ਬਣ ਗਿਆ। ਇਹ ਆਪਣੀ ਰੋਜੀ ਰੋਟੀ ਚਲਾਉਣ ਦੇ ਲਈ ਇੰਨਾ ਗੰਦ ਘੋਲਦਾ, ਇੰਨੀ ਬਕਵਾਸ ਕਰਦਾ, ਇੰਨਾ ਪ੍ਰਾਪੇਗੰਡਾ ਕਰਦਾ, ਇੰਨਾ ਝੂਠ ਫੈਲਾਉਂਦਾ ਕਿ ਇਸ ਆਦਮੀ ਨੂੰ ਇਹਦੇ ਝੂਠ ਦੇ ਲਈ ਅਗਰ ਦੋ ਵਾਰ ਫਾਂਸੀ ਦੇ ਦਿੱਤੀ ਜਾਵੇ ਤਾਂ ਉਹ ਵੀ ਘੱਟ ਹੈ। ਔਰ ਖਾਸ ਕਰਕੇ ਇਹ ਸਿੱਖਾਂ ਨੂੰ ਬਹੁਤ ਉਹ ਕਰਦਾ ਵਾ, ਸਿੱਖਾਂ ਦੇ ਨਾਲ ਜ਼ਿਆਦਾ ਹੀ ਇਹ ਔਖਾ ਰਹਿੰਦਾ ਵਾ ਤੇ ਦੱਸਦਾ ਕਿ ਮੈਂ ਮੇਜਰ ਹਾਂ। ਤੂੰ ਪੀਸ ਪੀਸ 'ਚ ਨੌਕਰੀ ਕਰਕੇ 5 ਸਾਲ ਤੇ ਆ ਗਿਆ, ਤੈਨੂੰ ਪਤਾ ਵੀ ਨਹੀਂ ਲੱਗਾ ਕਿ ਫੌਜ 'ਚ ਹਲੇ ਹੁੰਦਾ ਕੀ ਆ। ਇੰਨੇ ਚਿਰ 'ਚ ਤਾਂ ਫੌਜ ਦੀ ਸਮਝ ਵੀ ਨਹੀਂ ਆਈ ਹੋਣੀ ਤੈਨੂੰ ਪੂਰੀ।
ਤੇ ਤੂੰ ਡਿਫੈਂਸ ਐਕਸਪਰਟ ਬਣ ਗਿਆ। ਇਹ ਸਿਰਫ ਇੱਕ ਰੋਜੀ ਰੋਟੀ ਦਾ ਸਾਧਨ ਦੇ ਲਈ ਇੰਨਾ ਝੂਠ ਫੈਲਾਉਂਦਾ। ਤੁਸੀਂ ਦੇਖਿਆ ਸਿੰਦੂਰ, ਆਪਰੇਸ਼ਨ ਸਿੰਦੂਰ ਦੇ ਵਿੱਚ ਵੀ ਇਹ ਵੀ ਵਿੱਚ ਹੀ ਬਕਵਾਸ ਕਰ ਰਿਹਾ ਸੀਗਾ। ਜੀ ਟੀਵੀ ਵੀ ਦੱਸ ਰਿਹਾ ਸੀਗਾ ਕਿ ਜਿਹੜਾ ਕਰਾਚੀ ਬੰਦਰਗਾਹ ਉਡਾ ਦਿੱਤੀ ਹੈ ਔਰ ਇਸਲਾਮਾਬਾਦ ਦੇ ਵਿੱਚ ਭਾਰਤੀ ਫੌਜ ਦਾ ਕਬਜ਼ਾ ਹੋ ਗਿਆ, ਤੇ ਇਹ ਵੀ ਨਾਲ ਹੀ ਆਪਣਾ ਸ਼ੋਅ 'ਚ ਦੱਸਣ ਡਿਆ ਸੀਗਾ ਕਿ ਬਸ ਫੌਜ ਨੇ ਤਬਾਹ ਕਰਤਾ, ਬਰਬਾਦ ਕਰਤਾ। ਇੰਨੀ ਬੇਵਕੂਫੀ, ਇੰਨੀ ਬੇਹਯਾਈ, ਇੰਨਾ ਝੂਠ, ਇੰਨਾ ਫਰੇਬ। ਮੇਜਰ ਤਾਂ ਇਹਨੂੰ ਕਹਿਣ ਲਾਇਕ ਹੈ ਹੀ ਨਹੀਂ ਹੈ। ਮੇਜਰ ਇੱਕ ਚੰਗਾ ਰਿਸਪੈਕਟਡ ਰੈਂਕ ਹੈ, ਪਰ ਇਹ ਮੇਜਰ ਕਹਿਲਾਉਣ ਲਾਇਕ ਨਹੀਂ ਹੈ। ਇਹ ਗੋਬਰ ਆਰੀਆ ਹੀ ਹੈ, ਗੋਬਰ ਹੀ ਕਹਿਲਾਉਣ ਦੇ ਲਾਇਕ ਹੈ। ਜਿਹੜਾ ਨੌਕਰੀ ਵੀ ਨਹੀਂ ਆਪਣੀ ਪੂਰੀ ਕਰ ਪਾਇਆ, ਡਰਦਾ ਜੰਗ ਤੋਂ, ਉਹ ਕਿੰਨਾ ਕੁ ਬਹਾਦਰ ਹੋਊਗਾ, ਤੁਸੀਂ ਸੋਚ ਸਕਦੇ ਹੋ। ਧੰਨਵਾਦ ਜੀ।